ਬੀਤੇ ਦਿਨੀਂ ਮਸ਼ਹੂਰ actor Rana Jung Bahadur ਵੱਲੋਂ ਇੱਕ ਨਿੱਜੀ ਚੈਨਲ ਤੇ ਭਗਵਾਨ ਵਾਲਮੀਕੀ ਅਤੇ Ramayana ਖਿਲਾਫ ਬੋਲੇ ਗਏ ਇਤਰਾਜ਼ਯੋਗ ਸ਼ਬਦ ਦੇ ਖਿਲਾਫ Nabha ਵਿਖੇ ਦਲਿਤ ਸਮਾਜ ਦੇ ਆਗੂਆਂ ਵੱਲੋਂ actor Rana Jung Bahadur ਦਾ ਪੁਤਲਾ ਫੂਕਿਆ ਗਿਆ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਹ ਪੁਤਲਾ Nabha ਦੇ ਮੁੱਖ ਚੌਂਕ ਬੋੜਾ ਵਾਲੇ ਗੇਟ ਵਿਖੇ ਫੂਕਿਆ ਗਿਆ ਅਤੇ ਆਵਾਜਾਈ ਠੱਪ ਕਰ ਦਿੱਤੀ ਗਈ। ਇਸ ਮੌਕੇ ਤੇ ਦਲਿਤ ਸਮਾਜ ਦੇ ਆਗੂਆਂ ਨੇ ਕਿਹਾ ਕਿ ਜਦੋਂ ਤੱਕ Rana Jung Bahadur ਦੇ ਖਿਲਾਫ ਸਖਤ ਕਾਰਵਾਈ ਅਤੇ FIR ਦਰਜ ਨਹੀਂ ਹੁੰਦੀ, ਉਦੋਂ ਤੱਕ ਸੰਘਰਸ਼ ਜਾਰੀ ਰਹੇਗਾ, ਕਿਉਂਕਿ ਇਸ ਨੇ ਸਾਡੇ ਗੁਰੂ ਦੇ ਖਿਲਾਫ ਗਲਤ ਸ਼ਬਦਾਵਲੀ ਵਰਤੀ ਹੈ ਅਤੇ ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਜਦੋਂ ਤੱਕ ਸਖਤ ਤੋਂ ਸਖਤ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ।
ਇਹਦਾ ਕਾਰਨ ਇਹ ਹੈ ਜੀ, ਇੱਕ ਨਾ ਇਹ ਇੰਟਰਵਿਊ ਦੇ ਰਿਹਾ ਸੀ, ਜਿਹਦੀ ਇੰਟਰਵਿਊ ਦੇ ਵਿੱਚ ਜਿਹੜੀ ਅੱਜ ਕੱਲ੍ਹ Facebook ਤੇ ਬਹੁਤ ਹਾਈਲਾਈਟ ਹੋ ਰਹੀ ਹੈ। ਇਹਨਾਂ ਨੇ Facebook ਤੇ ਜਿਹੜਾ ਇਹ ਜੰਗ ਬਹਾਦਰ ਆ, ਦੇਖੋ ਹੁਣ ਅਸੀਂ ਇਹਨੂੰ ਕੁੱਤਾ ਕਵਾਂਗੇ, ਕਿਉਂਕਿ ਜਦੋਂ ਇਹ ਸਾਡੇ ਗੁਰੂ ਬਾਰੇ ਇਹਨੇ ਗਲਤ ਸ਼ਬਦ ਵਰਤੇ ਆ, ਇਹਨੇ ਸਾਡੇ ਗੁਰੂ ਨੂੰ ਡਾਕੂ ਕਿਹਾ ਤੇ ਸਾਡੀ Ramayana ਬਾਰੇ ਇਹਨੇ ਇਹ ਗੱਲ ਕਹੀ ਆ ਕਿ ਜੇ ਉਹ ਡਾਕੂ ਹੋ ਕੇ ਸੁਧਰ ਗਿਆ ਸੀ, ਉਹਨੂੰ ਦੇਖ ਕੇ ਪਬਲਿਕ ਨਹੀਂ ਸੁਧਰੀ, ਜਾਂ Ramayana ਦੇਖ ਕੇ ਅੱਜ ਤੱਕ ਪਬਲਿਕ ਨਹੀਂ ਸੁਧਰੀ। ਪਰ ਇਹਨੂੰ ਐਡਾ ਸਮਝਣਾ ਚਾਹੀਦਾ ਕਿ ਤੂੰ ਐਡਾ ਸਮਝਦਾਰ ਆ, ਆਪਣੇ ਆਪ ਨੂੰ ਪੰਜਾਬ ਦੀ ਸ਼ਾਨ ਕਲਾਕਾਰ ਸਮਝਦਾ, ਪਰ ਤੈਨੂੰ ਕਿਸੇ ਦੇ ਗੁਰੂ ਦੀ ਜਾਂ ਕਿਸੇ ਦੀ Ramayana ਦੀ ਜਾਂ ਕਿਸੇ ਦੀ ਦਲਿਤ ਸਮਾਜ ਦੇ ਵਿਰੁੱਧ ਤੈਨੂੰ ਇਹ ਸ਼ਬਦ ਵਰਤਣੇ ਨਹੀਂ ਚਾਹੀਦੇ ਸੀ। ਤਾਂ ਸਾਡੇ ਸਾਰੇ ਭਾਈਚਾਰੇ ਦੇ ਵਿੱਚ ਇਹ ਚੀਜ਼ ਦਾ ਰੋਸ਼ ਆ ਕਿ ਇਹਨੇ ਘਟੀਆ ਇਨਸਾਨ ਨੇ ਜਿਹੜੇ ਇਹ ਸ਼ਬਦ ਵਰਤੇ ਆ, ਕਿ ਜੇ ਸਰਕਾਰ ਨੂੰ ਅਸੀਂ ਅਪੀਲ ਕਰਦੇ ਆ, ਪ੍ਰਸ਼ਾਸਨ ਨੂੰ ਅਪੀਲ ਕਰਦੇ ਆ ਕਿ ਇਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਸਾਡਾ ਭਾਈਚਾਰਾ ਹੋਰ ਆਪਣਾ ਸੰਘਰਸ਼ ਤਿੱਖਾ ਕਰੂਗਾ। ਤਾਂ ਜਿਹਦੇ ਵਿੱਚ ਅਸੀਂ ਰੋਡ ਵੀ ਜਾਮ ਕਰਾਂਗੇ, ਅਸੀਂ ਚੱਕਾ ਵੀ ਜਾਮ ਕਰਾਂਗੇ, ਹੋਰ ਵੀ ਕਈ ਤਰ੍ਹਾਂ ਦਾ ਸੰਘਰਸ਼ ਕਰਾਂਗੇ।
ਜੰਗ ਬਹਾਦਰ ਕੁੱਤਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੰਗ ਬਹਾਦਰ ਗ੍ਰਿਫਤਾਰ ਕਰੋ!
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ!
ਹਾਂਜੀ, ਇਹਦਾ ਅਸੀਂ ਅੱਜ ਪੁਤਲਾ ਫੂਕ ਰਹੇ ਹਾਂ, ਪਰ ਜੇ ਇਹਦੇ ਫੇਰ ਵੀ ਸਰਕਾਰਾਂ ਜਾਂ ਪ੍ਰਸ਼ਾਸਨ ਇਹਨੂੰ ਨੱਥ ਨਹੀਂ ਪਾਉਂਦਾ ਤਾਂ ਅਸੀਂ ਆਪਣੇ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ, ਜਿਵੇਂ ਸਾਡੇ ਪੰਜਾਬ ਦੇ ਪ੍ਰਧਾਨ ਕਹਿਣਗੇ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਇਹਦੇ ਪੁਤਲੇ ਫੂਕੇ ਜਾ ਰਹੇ ਆ, ਪਰ ਇਹਨੂੰ ਹਾਲੇ ਤੱਕ, ਕੱਲ੍ਹ ਦੇ ਇਹਦੇ ਪੁਤਲੇ ਫੂਕੇ ਜਾ ਰਹੇ, ਇਹਨੂੰ ਹਾਲੇ ਤੱਕ ਸ਼ਰਮ ਨਹੀਂ ਆਈ ਕਿ ਇਹ ਆ ਕੇ ਮੰਚ ਤੇ ਆ ਕੇ ਮਾਫੀ ਮੰਗ ਲਵੇ। ਤਾਂ ਪਰ ਅਸੀਂ ਉਹ ਕੌਮ ਦੇ ਆ ਕਿ ਅਸੀਂ Balmik ਕੌਮ ਦੇ ਆ ਕਿ ਇਹਨੂੰ ਮਾਫੀ ਮੰਗਵਾ ਕੇ ਹੀ ਹਟਾਂਗੇ। ਇਹਨੂੰ ਜਦ ਤੱਕ ਸਜ਼ਾ ਨਹੀਂ ਮਿਲਦੀ, ਜਦ ਤੱਕ ਅਸੀਂ ਚੁੱਪ ਕਰਕੇ ਨਹੀਂ ਬੈਠਦੇ।
Balmik ਸ਼ਕਤੀ ਅਮਰ ਰਹੇ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਆਪਣੀ ਯੂਨੀਅਨ ਵੱਲੋਂ, ਆਪਣੇ ਭਾਈਚਾਰੇ ਵੱਲੋਂ ਵੀ ਜੋ ਵੀ ਇਹਨੇ ਗਲਤ ਇਸਤੇਮਾਲ ਕੀਤਾ ਆਪਣੇ ਸ਼ਬਦਾਂ ਦਾ, ਵੀ ਉਹਨੂੰ ਆਪਣਾ ਮਾਫੀ ਮੰਗੇ ਜੀ, ਨਹੀਂ ਤਾਂ ਜੋ ਵੀ ਇਹ ਬਣਦੀ ਕਾਰਵਾਈ ਹੋਊਗੀ, ਉਹ ਪੂਰਾ ਪੰਜਾਬ ਵੀ ਸਾਰਾ ਕੁਝ ਕਰੂਗਾ, ਧਰਨੇ ਲਾਊਗਾ, ਬੱਸਾਂ ਰੋਕਾਂਗੇ, ਜੋ ਵੀ ਕੁਝ ਕਰਨਾ ਪਊਗਾ, ਜਿਵੇਂ ਸਾਨੂੰ ਹੁਕਮ ਹੋਊਗਾ ਸਾਡੀ ਹਾਈ ਕਮਾਂਡ ਦਾ, ਅਸੀਂ ਉਵੇਂ ਕਰਾਂਗੇ।